ਹੋਰ ਕੀ ਹਾਲ ਚਾਲ ਆ ਬਈ? ਅੱਜ ਆਪਾਂ ਛੱਡ ਦਿਆਂਗੇ ਬੱਚੇ, ਤੁਹਾਨੂੰ ਦਿਖਾਉਂਦੇ ਵੀਡੀਓ 'ਚ। ਤੇ ਹੁਣ ਆਪਾਂ ਕਰਦੇ ਹਾਂ ਛਾਤਰੇ ਸੁਤਰੇ ਸੈੱਟ। ਇੱਕ ਛਾਤਰੀ ਲੱਗੀ, ਇੱਕ ਉਧਰ ਲਾਉਂਦੇ ਆ। ਕਰਦੇ ਹਾਂ ਵੀਡੀਓ ਕੰਟੀਨਿਊ। ਪਰ ਆਪਾਂ ਦੋਨੇ ਕਰਤੀਆਂ ਸੈੱਟ ਤੇ ਇੱਕ ਆਪਣਾ ਸ਼ਾਖ ਕਬੂਤਰ ਪਹਿਲਾਂ ਛੱਡਦੇ ਹਾਂ ਕਾਲੀ ਟੌਰੀ ਦਾ। ਇਹ ਪੱਟ ਕੇ ਦੁਬਾਰਾ ਤੋਂ ਸਰ ਹੋਇਆ ਸੀ ਇਹ, ਬਾਕੀ ਆਪਾਂ ਲੇਟ ਕਰੇ ਸੀ। ਆ ਮਾਰੋ ਲਾ ਕਿੱਥੇ ਮਾਰਦਾ ਤੇ ਲਿਆਉਣ ਅੱਗੇ ਬੱਚੇ। ਲੈ ਬੱਚੇ, ਕਾਲੀ ਬਗਲ ਦਾ ਦੋ ਦੋ ਕਰਕੇ ਲਿਆ। ਇਹ ਕਾਲੀ ਬਗਲ ਦਾ ਕਾਲਾ ਚੀਨਾ ਤੇ ਨਾਲ ਇਹਦੇ ਆਦੇ ਕਾਲਾ ਢਿੱਡ ਕਾਲੀ ਬਗਲ ਦਾ। ਹੱਡ ਬਈ, ਦੋ ਆ ਗਈ। ਇੱਕ ਬਹਿ ਗਿਆ ਛਤਰੀ ਤੇ, ਬੈਠਾ ਨਹੀਂ। ਇੱਕ ਉੱਡ ਖੜਾ, ਇੱਕ ਬਹਿ ਗਿਆ। ਮਾਰ ਲਿਆ ਕਹਿੰਦਾ ਮਿੰਟ ਮਾਰਿਆ ਕਰ ਯਾਰ। ਲੈ ਫੜਾ ਆ ਡੱਬਾ। ਚੱਲ ਇਹ ਵੀ ਗਿਆ। ਆ ਹਰੇ ਟੂਸੇ ਹਰੀ ਟੌਰੀ ਬੱਚਾ ਸਾਖਾ। ਚੱਲ, ਇਹ ਹੈਗਾ ਆਪਣਾ ਕਾਲਾ ਟੂਸਾ ਗੁਲਾਬੀ ਟੌਰੀ ਦਾ। ਛੱਟ ਮਾਰੋ ਲਾ। ਆਹ ਕਬੂਤਰ ਆਪਣੇ ਉੱਡ ਖੜੇ ਫਿਰਦੇ, ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਕੁਝ ਨਵੇਂ ਗਿੱਜ ਪੱਟੇ ਹੋਏ, ਬਾਕੀ ਕੁਝ ਨਵੇਂ ਗਿੱਜ ਨਾਲ ਇਹਨਾਂ ਚੋਂ ਤੇ ਇੱਕ ਇਹਨਾਂ ਚੋਂ ਆਹ ਕੱਢ ਦਿੰਦੇ ਆ ਹਰੀ ਬਗਲ ਵਾਲਾ। ਚੱਲ ਉਹ ਵੀ ਛੱਡਤਾ। ਤੇ ਕਿੰਨੇ ਫਿਰਦੇ ਨੂੰ ਦਿਖਾਉਣਾ ਕਿ ਇੱਕ ਮਿੰਟ। ਆ ਫਿਰਦੇ ਜਾਨਵਰ ਆਪਣੇ, ਇੱਕ ਤਾਂ ਆ ਜਾਂਦਾ ਗੁਲਾਬੀ ਝਾਲਰ ਗੁਲਾਬੀ ਪੂੰਝਾ ਤੇ ਇੱਕ ਆ ਆਉਂਦਾ ਬਈ, ਇਹਦਾ ਹੈਗਾ ਗਾ ਕਾਲਾ ਘੰਡ ਤੇ ਇੱਕ ਪੱਲੇ ਤੇ ਤਿੰਨ ਲਾਈਨਾਂ ਮਾਰੀਆਂ ਹੋਈਆਂ। ਬਾਕੀ ਆ ਫਿਰਦਾ ਹਰੀ ਬਗਲ ਵਾਲਾ। ਕਰਤੀ ਆਪਣੇ ਛੱਡੇ ਆਪਾਂ 8-9 ਵਜੇ ਛੱਡਿਆ ਗਿਆ। ਕੱਲੀ ਕਾਲੀ ਬਗਲ ਦਾ ਜਾਂਦਾ ਇੱਕ ਆ ਫਿਰਦਾ। ਬਾਕੀ ਤੁਹਾਨੂੰ ਦਿਖਾਉਂਦੇ ਆ ਕਿਰਾਂ ਫਿਰਦੇ ਹੈਗੇ, ਅਪਡੇਟ ਦਿੰਦੇ ਆ। ਇਹਨਾਂ ਸਾਰੇ ਬੱਚਿਆਂ ਦੀ ਦੂਜੀ ਦੂਜੀ ਤੀਜੀ ਉਡਾਈ ਆ। ਇੱਕ ਆ ਬੰਨਿਆ ਹੋਇਆ ਵੀ ਛੱਡਾਂਗੇ ਥੋੜੇ ਦਿਨਾਂ ਤੱਕ ਆਪਾਂ। ਆ ਆਉਂਦੇ ਆਪਣੇ ਜਾਨਵਰ ਦੇਖੋ। ਟਾਈਮ ਤਾਂ ਹੋ ਗਿਆ 9:30 ਦਾ, ਲੇਟ ਹੋ ਗਿਆ ਅੱਜ। ਬਾਕੀ ਕਰਦੇ ਆ ਅੱਗੇ ਆ ਜਾਂਦੇ। ਲਗਭਗ ਬਈ 10:30 ਦਾ ਟਾਈਮ ਹੋ ਗਿਆ। 9:30 ਆਪਾਂ ਜਾਨਵਰ ਛੱਡੇ ਸੀਗੇ, 9 ਕੁ ਵਜੇ, ਇੰਨਾ ਤਾਂ ਪੱਕਾ ਨਹੀਂ ਪਤਾ। ਬਾਕੀ ਫਿਰਦੇ ਆਪਣੇ ਜਾਨਵਰ, ਤੁਹਾਨੂੰ ਦਿਖਾ ਦਿੰਦੇ ਕਿਰਾਂ। ਕੈਪਚਰ ਨਹੀਂ ਹੁੰਦੇ ਕੈਮਰੇ 'ਚ।
ਤੈਨੂੰ ਦਿਖਾਉਂਦੇ ਆ ਦੂਜੇ ਸਾਧਨ ਜਿਹੜੇ ਨੀਵੇਂ ਫਿਰਦੇ ਆ ਤੇ ਬਾਕੀ ਉੱਚੇ ਫਿਰਦੇ ਆ, ਕੈਪਚਰ ਨਹੀਂ ਹੁੰਦਾ ਕੈਮਰੇ 'ਚ। ਸਾਰੀ ਤਾਂ ਖੜਿਆ ਨਾ। ਆ ਗਿਆ ਬਈ, ਆ ਜਾਂਦੇ ਆ ਆਪਣੀ ਪੰਜੇ ਦੇ ਪੰਜੇ ਵੀ ਆ ਜਾਂਦੇ। 6 ਹੋ ਗਏ ਬਈ, ਆਪਾਂ ਛੱਡੇ 7-8 ਛੱਡੇ ਜਾਨਵਰ ਆ ਜਾਂਦੇ ਵੀ ਇਕੱਠੇ ਸਾਰੇ ਵਧੀਆ ਉੜਦੇ। ਬਾਕੀ ਹੁਣ ਨਵੇਂ ਛੱਡੇ ਬੱਚੇ, ਤੀਜੀ ਤੀਜੀ ਡਾਈ। ਇੱਕ ਆਪਣਾ ਡੱਬਾ ਜਾਂਦਾ ਆ ਗੁਲਾਬੀ ਝਾਲਰ ਗੁਲਾਬੀ ਦਾ। ਸਾਰੇ ਜਾਨਵਰ ਨਵੇਂ ਹੁਣ ਬੱਚੇ ਕਢਾਏ ਸੀ ਪਿਛਲੇ ਕਬੂਤਰ ਪੱਟੇ ਬੈਠੇ ਖੁੱਡੇ, ਤੁਹਾਨੂੰ ਦਿਖਾ ਦਿੰਨੇ ਆ ਕਿਹੜਾ ਫਿਰਦੇ ਆ, ਬਾਕੀ ਕਰ ਲਓ ਤੁਸੀਂ ਸ਼ੌਂਕ ਉੱਡਦਿਆਂ ਦਾ। ਆ ਜਾਂਦੇ ਆ ਕਾਲੀ ਬਗਲ ਵਾਲੇ ਆ ਦੋਨੇ ਭਾਈ ਭਾਈ ਆ ਇਹ। ਤੇ ਇੱਕ ਆਪਣਾ ਜਾਨਵਰ ਕੱਲ ਛੱਡਾ ਸੀ ਬੱਚਾ ਆਪਾਂ, ਹੁਣ ਆਪਣਾ ਆਇਆ ਨਹੀਂ ਕਾਲਾ ਘੰਡ ਕਾਲੀ ਪੂਛ ਦਾ। ਇੱਕ ਆਪਾਂ 2-4 ਦਿਨਾਂ ਤੱਕ ਇਹਨੂੰ ਛੱਡਾਂਗੇ ਬੱਚਾ ਨਵਾਂ ਕਾ। ਤੇ ਇੱਕ ਇੱਧਰ ਛਤਰੀ ਤੇ ਬੰਨੀ ਹੋਈ ਇੱਕ ਮੰਡਲੀ ਖੱਟੀ ਕਾਲੀ ਦੀ। ਬਾਕੀ ਤੁਹਾਨੂੰ ਦਿਖਾਉਂਦੇ ਆ ਬਈ ਕੀ ਬਣਦਾ, ਕਿਹੜੇ ਕਿਹੜੇ ਆ ਕੇ ਬਹਿੰਦੇ ਤੁਹਾਨੂੰ ਦਿਖਾਈ ਜਾਂਦੇ ਆ। ਹੁਣ ਆਏ ਆਪਣੇ ਬਾਈ ਜਾਨਵਰ ਆਪਣੇ ਨੀਵੇਂ ਕੁਛ ਕੁ, ਤੁਹਾਨੂੰ ਦਿਖਾ ਦਿੰਦੇ ਆ। ਆ ਜਾਂਦਾ ਇੱਕ ਤਾਂ ਆਪਣਾ ਆ ਜਾਂਦਾ ਹਰੇ ਟੂਸੇ ਹਰੀ ਟੌਰੀ ਦਾ, ਤੇ ਇੱਕ ਇਹਦੇ ਨਾਲ ਯਾਰ ਡੱਬਾ ਆ ਜਾਂਦਾ ਗੁਲਾਬੀ ਵਾਲਾ, ਤੇ ਆਹ ਕਾਲੀ ਬਗਲ ਵਾਲਾ ਆ ਜਾਂਦਾ, ਤੇ ਇੱਕ ਆ ਜਾਂਦਾ। ਟੱਪੇ ਟੁੱਪੇ ਵਧੀਆ ਕੁੱਟਦੇ ਫਿਰਦੇ ਵਾਲੇ ਲੱਗੇ ਨਾ, ਤੁਹਾਨੂੰ ਦਿਖਾਉਂਦੇ ਆ ਕੇਰਾਂ। ਬਾਕੀ ਫਿਰਦੇ ਹੈਗੇ ਜਾਨਵਰ ਤਾਂ ਆਪਣੇ ਹਲੇ ਜਿਹੜੇ ਉੱਡਦੇ 10-15 ਮਿੰਟ ਤੁਹਾਨੂੰ ਦਿਖਾ ਦਿੰਦੇ ਆ। ਆ ਆਉਂਦੇ ਆ ਕਾਲੀ ਪੂਛ ਵਾਲਾ ਸਾਹ ਅੱਖਾਂ ਆ। ਬਾਕੀ ਉਹਨੂੰ ਕੰਟੀਨਿਊ ਕਰਕੇ ਦਿਖਾਉਂਦੇ ਹੈਗੇ। ਆ ਆ ਗਿਆ ਦੂਜਾ ਆ ਜਾਂਦਾ। ਬਾਕੀ ਉਹਨੂੰ ਦਿਖਾਉਂਦੇ ਆ ਸਾਰੇ ਬਈ ਫਿਰਦੇ ਆ, ਵਧੀਆ ਫਿਰਦੇ ਆ ਸਾਰੇ ਕੇਰਾਂ ਦਾ ਜਾਨਵਰ ਆਪਣੇ ਆ ਜਾਂਦਾ। ਉਹ ਆਪਣੇ ਜਾਨਵਰ ਆ ਕੇ ਬੈਠਣ ਲੱਗ ਗਏ। ਆ ਬਹਿ ਗਏ ਦੋ ਤਾਂ ਹੁਣੀ ਆ ਕੇ ਬੈਠਾ, ਇੱਕ ਆ ਫਿਰਦੀ ਆ। ਭੈਣ ਦੇ ਯਾਰ ਦੀ ਬੈਰੀ ਨੇ ਖੌਰੂ ਪਾਤਾ ਸਾਰੇ ਪਾਸੇ। ਡੱਬਾ ਜਾ ਗਿਆ, ਡੱਬਾ ਜਾ ਬੈਠਾ, ਤੇ ਇੱਕ ਉਹਨਾਂ ਕਾਲੇ ਢਿੱਡ ਪੋਟੇ ਵਾਲਾ ਤੇ ਡੰਡੇ ਵਾਲਾ ਬੈਠਾ ਹੈਗਾ, ਤੇ ਕਾਲੀ ਪੂਛ ਵਾਲਾ ਬਹਿ ਗਿਆ। ਆਹ ਹਰੇ ਘੰਟਾ ਵਾਲਾ ਫਿਰਦਾ, ਆਹ ਟੂਛਾਂ ਵਾਲਾ ਫਿਰਦਾ ਹਲੇ ਆਪਣਾ। ਤੇ ਇੱਕ ਆਪਣਾ ਆਹ ਜਾਨਵਰ ਤੇ ਬੈਰੀ ਮਾਰ ਗਈ ਭੈਣ ਨੀ ਯਾਰ। ਦੇਖੋ ਯਾਰ ਆਹ ਕਾਲੇ ਚੀਨੇ ਬਜੇ ਦੇ ਆਪਣੇ ਦੇ ਪੈਰ ਦੀ ਮਾਰ ਗਈ, ਉਹ ਫੜਿਆ ਨਹੀਂ ਗਿਆ, ਨਾਲ ਦੀ ਘਰੇ ਡਿੱਗੇ ਚੱਕ ਲਿਆ ਸੀ। ਉਹ ਬੱਚਾ ਦੀ ਕਾਲੀ ਬਗਲ ਸੀਗੀ, ਇਹ ਵਧੀਆ ਉੜਦਾ ਸੀ, ਇਹ ਵੀ ਤੁਸੀਂ ਦੇਖਿਓ ਵੀਡੀਓ 'ਚ। ਆਹ ਹਰੇ ਟੂਸਾਂ ਵਾਲੇ ਆਪਣਾ ਫਿਰਦਾ ਹੈਗਾ। ਤੇ ਆਪਣੇ ਕਿਹੜੇ ਕਿਹੜੇ ਜਾਨਵਰ ਫਿਰਦੇ ਹਲੇ?
ਇੱਕ ਹੀ ਰਹਿ ਗਿਆ।
ਹਰੇ ਟੂਸਾਂ ਵਾਲਾ ਤੇ ਆਪਣੇ ਜਾਨਵਰ ਅੱਗੇ ਬਹਿ ਗਏ। ਇੱਕ ਆਪਣਾ ਆ ਫਿਰਦਾ ਹੈਗਾ ਤੇ ਦੂਜਾ ਆਪਣਾ ਫਿਰਦਾ ਹੈਗਾ, ਤੇ ਆਪਣਾ ਇੱਕ ਫਿਰਦਾ ਕਿੱਧਰ ਗਿਆ ਦੂਜਾ ਬੱਚਾ? ਇੱਕ ਤਾਂ ਟੂਸਾਂ ਵਾਲਾ ਫਿਰਦਾ ਹੈਗਾ ਤੇ ਇੱਕ ਆਪਣਾ ਆ ਹੈਗਾ, ਆ ਜਾਂਦਾ ਆ ਫਿਰਦਾ।
ਉਹ ਪੈ ਗਈ, ਉਹ ਪੈ ਗਈ, ਉਹ ਪਈ ਜਾਂਦੀ ਆ।
ਇਹਨੇ ਬਹਾਉਂਦੇ ਆ। ਇੱਧਰ ਉਹ ਬੈਰੀ ਪਈ ਜਾਂਦੇ, ਦੇਖੋ ਭਾਈ, ਬੈਰੀ ਪਈ ਗਈ ਇੱਧਰ ਕਹਿੰਦੇ ਕਬੂਤਰਾਂ ਤੇ। ਉਹ ਦੇਖੋ ਬੈਰੀ ਪੈਂਦੀ ਉਹ ਸੀ।
ਟੁੱਟ ਗਿਆ।
ਉਹ ਫੜ ਲਿਆ ਜੀ ਬੈਰੀ ਨੇ। ਆਹ ਦੇਖੋ ਬੈਰੀ ਆਹ ਫਿਰਦੀ ਆ ਖੌਰੂ ਪਾਉਂਦੀ। ਬੱਚਾ ਫੜ ਲਿਆ ਜੀ, ਇਹ ਆ ਜਾਂਦੀ ਹੈ। ਤੁਹਾਨੂੰ ਕੈਮਰੇ 'ਚ ਘੱਟ ਦਿੰਦੀ ਹੋਵੇ। ਉਹ ਸੀ ਵੀਰੋ, ਉਹ ਯਾਰੀ ਬੈਰੀ ਆ ਫਿਰਦੀ ਆ। ਤੇ ਆਪਾਂ ਭੜਕਾ ਕੇ ਆਪਣਾ ਬਹਾ ਲੈਣਾ ਬੱਚਾ, ਚੰਗੇ ਰਹਾਂਗੇ, ਕੀ ਫਾਇਦਾ। ਆਹ ਟੂਸਿਆਂ ਵਾਲਾ ਆ ਗਿਆ ਆਪਣਾ। ਉਧਰ ਬੈਰੀ ਪਈ ਜਾਂਦੀ ਆ ਹਲੇ ਵੀ ਯਾਰ। ਇਹਦੇ ਅੰਦਰ ਟਾਵਰ ਤੇ ਬੱਚੇ ਕੱਢੇ ਹੋਏ ਹੈਗੇ, ਉਹਦੇ ਕਰਕੇ ਰੋਜ਼ ਇੱਕ ਦੋ ਚੱਕ ਹੀ ਲੈ ਜਾਂਦੀ ਹੈ ਇਹ। ਆਪਣਾ ਇੱਕ ਅੱਧਾ ਕੰਮ ਕਰ ਜਾਂਦੀ ਹੈ। ਚਲੋ ਕੋਈ ਨਹੀਂ, ਦੇਖਦੇ ਆਂਗੇ। ਆਪਣੇ ਆ ਕੇ ਬਹਿ ਗਏ ਸੀ। ਟਾਈਮ ਕਿੰਨਾ ਹੋ ਗਿਆ? 1 ਕੁ ਵੱਜ ਗਿਆ, 1 ਵੱਜ ਕੇ 17 ਮਿੰਟ ਹੋ ਗਏ ਤੇ ਆਪਣੇ ਜਾਨਵਰ ਆ ਕੇ ਬਹਿ ਗਏ ਸੀ। ਤੇ ਆਹ ਟੂਸਿਆਂ ਵਾਲਾ ਫਿਰਦਾ ਹੈਗਾ ਤੇ ਬੈਰੀ ਉੱਧਰ ਫਿਰਦੀ ਹੈ, ਪਈ ਜਾਂਦੀ ਹੈ ਉੱਧਰ ਜਾਨਵਰਾਂ ਨੂੰ। ਉਹ ਆ ਗਈ ਮੇਰੇ ਵੀਰੋ, ਹੁਣ ਦਿਖਾ ਦਿੰਦੇ ਆ, ਕੈਪਚਰ ਕਰ ਲੈਂਦੇ ਕੈਮਰੇ 'ਚ। ਆ ਗਈ। ਗਾਣੇ ਬੰਦ ਕਰ ਦੇ।
ਚੱਲੀ ਜਾਂਦੇ ਯਾਰ।
ਬਲਰ ਬਹੁਤ ਹੁੰਦਾ ਯਾਰ ਇੱਕ ਤਾਂ ਇਹ। ਉਧਰ ਬਹਿ ਗਏ ਸੀ, ਕਬੂਤਰ ਬਹਾ ਲਈਏ ਬੱਚੇ, ਕੀ ਫਾਇਦਾ ਐਵੇਂ ਨੁਕਸਾਨ ਕਰਾਏ ਦਾ। ਚਲੋ ਮਿਲਦੇ ਆਂ ਅੱਗੇ। ਉਧਰ ਯਾਰ ਬੈਰੀ ਪੈਣ ਲੱਗ ਗਈ ਫੇਰ, ਤੇ ਆਪਣੇ ਜਾਨਵਰ ਭੜਕਾ ਕੇ ਬਹਾਉਂਦੇ ਆਪਾਂ। ਆਪਣੇ ਜਾਨਵਰ ਫਿਰਦੇ ਇੱਥੇ, ਭੜਕਾ ਕੇ ਹੁਣ ਬਹਾ ਲੈਂਦੇ ਯਾਰ। ਆ ਗਿਆ ਇੱਕ ਤਾਂ, ਆਇਆ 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 ਆਇਆ। ਉਧਰ ਬੈਰੀ ਪੈਣ ਲੱਗੀ ਯਾਰ, ਮੈਂ ਦੋ ਫੜ, ਇੱਕ ਲਈ ਫੜ ਕੇ, ਦੋ ਫਿਰਦੀਆਂ ਬੈਰੀਆਂ ਆ। ਇਹ ਬਹੁਤ ਨੁਕਸਾਨ ਕਰਦੀਆਂ ਯਾਰ। ਆਹ ਆ ਗਈ। ਚਲੋ ਕਰਾਂ ਬਹਾ ਕੇ ਤੁਹਾਨੂੰ ਦੱਸਦੇ ਆ, ਅਪਡੇਟ ਦਿੰਦੇ ਆ ਫਿਰ। ਤੇ ਦੇਖ ਲਓ, ਕਰ ਲਓ ਚੈੱਕ ਜਾਨਵਰ ਆਪਣਾ ਡੱਬਾ। ਇੱਕ ਆਹ ਆ ਗਿਆ ਕਾਲੀ ਪੂਛ ਵਾਲਾ, ਕਰ ਲਓ ਚੈੱਕ। ਅੱਜ ਗਰਮੀ ਬਹੁਤ ਆ, ਦਿਨ ਹੁਣ ਗਰਮ ਲੱਗਣ ਲੱਗ ਗਏ। ਲਗਭਗ ਵੱਜ ਗਏ ਬਈ 2:30 ਵੱਜ ਗਏ। ਆਪਣੇ ਕਬੂਤਰ ਸਾਰੇ ਬਹਿ ਗਏ ਤੇ ਇੱਕ ਆਇਆ ਨਹੀਂ ਹਲੇ, ਪਤਾ ਨਹੀਂ ਕਿੱਧਰ ਪਾਸੇ ਪਿੱਛੇ ਬਹਿ ਗਿਆ। ਬਾਕੀ ਆਪਾਂ ਸਾਰੇ ਤਾੜਦੇ ਸੀਗੇ ਤੇ ਆਪਣਾ ਕਬੂਤਰ ਤੇ ਬੰਨਿਆ ਹੋਇਆ ਹੈਗਾ। ਤੇ ਇੱਕ ਆਪਾਂ ਤੇ ਛੋਟੇ ਬੱਚੇ ਛਤਰੀ ਤੇ ਬਹਾਤੇ ਸੀਗੇ। ਆ ਬੈਠੇ ਆ, ਕਰ ਲਓ ਸ਼ੌਂਕ। ਆਪਾਂ ਛਤਰੀ ਤੇ ਬਹਾਤੇ ਸੀਗੇ, ਸੂਹੇ ਹੋ ਜਾਣਗੇ, ਛਤਰੀ ਤੇ ਛੱਡਣੇ ਹੈਗੇ। ਆ ਦੇਖ ਲਓ, ਕਰ ਲਓ ਸ਼ੌਂਕ।
ਆਪਾਂ ਆਏ ਸੀ ਆਪਣੇ ਮਿੱਤਰ ਕੋਲੇ ਤੇ ਇਹਦੇ ਕਬੂਤਰ ਛੱਡੇ ਹੋਏ ਦੂਜੇ ਤੇ ਬਾਕੀ ਉੱਡ ਰਹੇ ਆ। ਆਹ ਛੱਡੇ ਹੋਏ ਆ, ਫਿਰਦੇ ਆ ਤੇ ਇਹਦੇ ਬਾਕੀ ਉੱਡ ਰਹੇ ਆ। ਦੇਖੋ, ਆਹ ਸਾਡਾ ਆਪਾਂ ਆਹ ਛਤਰੀ ਲੱਗੀ ਆ, ਇੱਕ ਇਹਦਾ ਆ ਕੇ ਬਹਿ ਗਿਆ, ਬੱਚਾ ਲੱਗਦਾ ਕਿਸੇ ਦਾ। ਉਹ ਕਰਦੇ ਆ ਕੰਟੀਨਿਊ, ਤੁਹਾਨੂੰ ਦਿਖਾਉਂਦੇ ਆ ਕੀ ਬਣਦਾ। ਆਹ ਦੇਖੋ। ਤੇ ਹੁਣ ਆਪਾਂ ਆਏ ਸੀ ਖੇਤ ਕੱਖ ਵੱਢਣ। ਕੱਖ ਵੱਢ ਕੇ ਆਪਾਂ ਕਰਦੇ ਆਂ ਅੱਗੇ ਗੱਲਬਾਤ। ਜਾਂਦੇ ਹਾਂ ਫਿਰ ਘਰੇ। ਦੇਖੋ ਵੀ ਮਾੜਾ ਚੈੱਕ ਕਰ ਲਓ, ਉਧਰ ਆਪਣੇ ਆਲੂ ਪੱਟੀ ਜਾਂਦੇ ਆ। ਵੱਢਦੇ ਆ ਕੱਖ ਹੁਣ। ਆਪਾਂ ਖੇਤੋਂ ਕੱਖ ਵੱਢ ਕੇ ਆਉਂਦੇ ਸੀ ਰਾਹ 'ਚ। ਚਲੋ ਘਰੇ ਜਾ ਕੇ ਗੱਲ ਕਰਦੇ ਆ। ਆਹ ਦੇਖੋ, ਸੱਚ ਬਈ ਤੁਹਾਨੂੰ ਇੱਕ ਅਪਡੇਟ ਦੇਣੀ ਸੀ, ਆਪਣਾ ਬੱਚਾ ਵਾਪਸ ਆ ਗਿਆ। ਤੇ ਇੱਥੇ ਆਪਾਂ ਆਪਣੇ ਬਲੌਗ ਦੀ ਸਮਾਪਤੀ ਕਰਦੇ ਹਾਂ। ਆਹ ਬੱਚਾ ਸੀਗਾ ਸ਼ਾਹ ਆਪਣਾ, ਵਾਪਸ ਆ ਗਿਆ। ਖੇਤੋਂ ਆ ਕੇ ਦੇਖਿਆ ਸੀ ਵੀ ਬੈਠੀ ਲੱਗੀ ਤੇ ਬੈਠਾ ਸੀਗਾ। ਠੀਕ ਹੈ ਬਾਈ, ਓਕੇ।